ਸਰਦਾਰ ਜੀ, ਧੀਆਂ ਦਾਜਾਂ ਨਾਲ ਨਹੀਂ ਵਸਦੀਆਂ। ਚੰਗੇ ਖਾਨਦਾਨ ਦੀਆਂ ਕੁੜੀਆਂ ਆਪਦੀ ਸਮਝ ਬੂਝ ਨਾਲ ਘਰ ਨੂੰ ਤੋਰ ਲੈਂਦੀਆਂ ਨੇ ਤੇ ਵਸੇਬਾ ਕਰ ਲੈਂਦੀਆਂ ਨੇ। ਆ ਮੇਰੇ ਵੇਖਣ ਦੀ ਗੱਲ ਹੈ, ਇਹ ਕੁੜੀ ਦਾ ਵਿਆਹ ਹੋਇਆ, ਉਹ ਪਿੱਛੋਂ ਸੀਗੀ ਗਰੀਬ ਘਰ ਦੀ ਸੀ, ਖਾਨਦਾਨੀ, ਤੇ ਜਿਨ੍ਹਾਂ ਘਰੇ ਵਿਆਹੀ ਗਈ ਉਹ ਕੁਝ ਜ਼ਿਆਦਾ ਅਮੀਰ ਸੀਗੇ, ਕਹਿੰਦੇ ਕਹਾਉਂਦੇ ਅਮੀਰਾਂ ਚੋਂ ਨਾਮ ਸੀ ਉਹਨਾਂ ਦਾ। ਚੰਗੇ ਘਰੇ ਨੌਕਰ ਚਾਕਰ, ਗੱਡੀਆਂ, ਮਾਲ ਮੱਤਾ, ਪੈਲੀ ਭਾਂਡਾ ਵਾਹਵਾ ਸੀਗਾ। ਤੇ ਉਹ ਵੱਡਾ ਭਰਾ ਉਹਦਾ ਪਿਆ ਮੁੰਡੇ ਦਾ ਵਿਆਹਿਆ ਹੋਇਆ ਸੀ ਪਹਿਲੋਂ। ਇਹ ਜਦੋਂ ਆਈ ਤੇ ਇਹਨੂੰ ਨਾ ਜਠਾਣੀ ਨੇ ਕਿਹਾ ਕਰਨਾ ਵੀ ਆਹ ਜਿਹੜਾ ਰਾਣੀ ਹਾਰ ਹੈ ਇਹ ਮੇਰੀ ਭਰਜਾਈ ਨੇ ਮੈਨੂੰ ਪਾਇਆ, ਆਹ ਜਿਹੜਾ ਡਾਇਮੰਡ ਸੈੱਟ ਹੈ ਇਹ ਮੇਰੀ ਮੰਮਾ ਨੇ ਦਿੱਤਾ। ਤੇ ਐਦਾਂ ਮਤਲਬ ਬੜੀਆਂ ਸ਼ੇਖੀਆਂ ਮਾਰਨੀਆਂ ਆਉਂਦੀ ਨੂੰ ਹੀ। ਤੇ ਇਹ ਵਿਚਾਰੀ ਹੁਣ ਕੁਛ ਇੰਨਾ ਲੈ ਕੇ ਨਹੀਂ ਸੀ ਆਈ, ਘਰੋਂ ਗਰੀਬ ਸੀਗੀ। ਜਦੋਂ ਅਹ, ਮਹੀਨੇ ਕੁ ਬਾਅਦ ਰਹਿਣ ਵਾਸਤੇ ਗਈ ਨਾ ਘਰੇ, ਤੇ ਪਿਓ ਨੇ ਅੱਖ ਵੇਖ ਕੇ ਆਖਿਆ, ਆਂਦਾ ਵੀ ਧੀਏ ਕੀ ਗੱਲ ਹੈ, ਬੁੱਝੀ ਬੁੱਝੀ ਰਹਿਨੀ ਆ। ਪੁੱਛਣਾ ਚਾਹੀਦਾ ਧੀਆਂ ਨੂੰ, ਤੇ ਧੀਆਂ ਨੂੰ ਵੀ ਸੱਚੀ ਗੱਲ ਦੱਸਣੀ ਚਾਹੀਦੀ ਹੈ ਘਰੇ। ਆ ਜਿਹੜੇ ਅੱਜ ਕੱਲ ਪ੍ਰਚਾਰ ਕਰਨ ਦੇ ਨੇ ਨਾ ਵੀ ਉਹ ਉਹ ਪਿੱਛੋਂ ਜਿਹੜੇ ਮਾਂ ਪਿਓ ਨੇ ਉਹ ਅ, ਕੁੜੀਆਂ ਦਾ ਘਰ ਉਜਾੜਦੇ ਨੇ। ਕਿਉਂ ਬਈ, ਮੁੱਲ ਨਹੀਂ ਵੇਚੀਆਂ ਹੁੰਦੀਆਂ ਹੈਨਾ, ਵਿਆਹ ਕੇ ਤੋਰੀਆਂ ਹੁੰਦੀਆਂ, ਪੂਰਾ ਹੱਕ ਹੁੰਦਾ ਹੈ। ਪੁੱਛਣਾ ਚਾਹੀਦਾ ਵੀ ਧੀਏ ਤੈਨੂੰ ਕੀ ਦਿੱਕਤ ਹੈ। ਚਲੋ ਪਿਓ ਨੇ ਪੁੱਛਿਆ ਤੇ ਉਹ ਕਹਿੰਦੀ ਵੀ ਪਾਪਾ ਗੱਲ ਇਹ ਹੈ ਵੀ ਨਾ ਤੁਸੀਂ ਮੈਨੂੰ ਆਪਣੇ ਮੇਲ ਦਾ ਵੇਖ ਕੇ ਵਿਆਹੁਣਾ ਸੀਗਾ। ਉਹ ਆਂਦਾ ਗੱਲ ਕੀ ਹੈ? ਉਹ ਆਂਦੀ ਵੀ ਗੱਲ ਇਹ ਹੈ ਵੀ ਉੱਥੇ ਨਾ ਮੇਰਾ ਥੋੜਾ ਜਿਹਾ ਔਖਾ ਹੈ ਵੀ ਉਹ ਪਰਿਵਾਰ ਜ਼ਿਆਦਾ ਭਾਰਾ ਹੈ। ਉਹ ਆਂਦਾ ਕੋਈ ਗੱਲ ਨਹੀਂ ਪੁੱਤਰ, ਤੇਰੀ ਕਿਸਮਤ ਤੇਰੇ ਨਾਲ ਹੈ, ਤੂੰ ਆਪਦੀ ਸਮਝ ਬੂਝ ਨਾਲ ਜੀ। ਪਿਓ ਨੇ ਚੰਗੋ ਵਧੀਆ ਸਮਝਾਇਆ ਬੁੱਕਲ ਚ ਲੈ ਕੇ। ਉਹ ਗਈ ਨਾ ਜਦੋਂ ਦੁਬਾਰਾ ਤੇ ਘਰੇ ਹੁਣ ਨੌਕਰ ਚਾਕਰ, ਸਾਫ ਸਫਾਈਆਂ ਵਾਲੇ, ਖਾਣਾ ਬਣਾਉਣ ਵਾਲੇ ਅੱਡ, ਸਾਰਾ ਕੁਝ ਸੀਗਾ। ਬਹਿ ਰਹਿਣਾ ਤੇ ਆਪਦਾ ਹਾਰ ਸ਼ਿੰਗਾਰ ਕਰਕੇ ਜਿਵੇਂ ਉਹ ਵੱਡੀ ਬਹਿੰਦੀ ਸੀਗੀ। ਇਹਨੇ ਜਾ ਕੇ ਨਾ ਤੇ ਆਪਦੇ ਸਹੁਰਾ ਸਾਹਿਬ ਨੂੰ ਆਂਦੀ ਇੱਕ ਦਿਨ ਵੀ ਡੈਡੀ ਜੀ, ਜੇ ਤੁਸੀਂ ਇਜਾਜ਼ਤ ਦਿਓ ਤੇ ਜਿਹੜੀ ਘਰੇ ਆਪਾਂ ਰੋਟੀ ਟੁੱਕ ਦਾ ਹੈ ਕੰਮ, ਇਹ ਮੈਂ ਆਪ ਕਰ ਲਿਆ ਕਰਾਂ ਤਾਂ। ਉਹ ਆਂਦਾ ਪੁੱਤਰ ਜੀ, ਜੇ ਤੁਸੀਂ ਕਰ ਲਓ ਤੇ ਹੋਰ ਕੀ ਚਾਹੀਦਾ ਆਪਾਂ ਨੂੰ। ਤੇ ਉਹ ਪਤਾ ਨਹੀਂ ਹੁਣ ਕੰਮ ਵਾਲੀ ਅਹ, ਅਹ, ਕਿਸ ਤਰੀਕੇ ਨਾਲ ਉਹ ਸਾਫ ਸਫਾਈ, ਉਹ ਹੱਥ ਪੈਰ ਧੋਂਦੀ ਹੈ, ਕਿੱਦਾਂ ਨਹਾ ਕੇ ਵੀ ਆਉਂਦੀ ਹੈ ਕਿ ਨਹੀਂ, ਕੋਈ ਮੂੰਹ 'ਚ ਗੁਰਬਾਣੀ ਦਾ ਪਾਠ ਕਰਦੀ ਹੈ ਕਿ ਨਹੀਂ, ਤੁਸੀਂ ਕਰੋ ਬੇਟਾ ਜੀ, ਹੋਰ ਕੀ ਚਾਹੀਦਾ। ਚਲੋ ਉਹਨੇ ਰੋਟੀ ਟੁੱਕ ਸ਼ੁਰੂ ਕਰਤਾ ਕਰਨਾ ਆਪਦਾ। ਹੁਣ ਇੱਕ ਪ੍ਰੇਮ ਪਿਆਰ ਨਾਲ ਚੀਜ਼ ਬਣਾਈ ਤੇ ਇੱਕ ਮਜਬੂਰੀ 'ਚ ਬਣਾਈ, ਉਹਦੇ ਸਵਾਦ ਦਾ ਫਰਕ ਤਾਂ ਹੁੰਦਾ ਹੀ ਹੁੰਦਾ। ਹੌਲੀ ਹੌਲੀ ਉਹਨੇ ਕੰਮ ਕਰਨਾ ਸ਼ੁਰੂ ਕਰਤਾ, ਹਰ ਪ੍ਰਕਾਰ ਦੇ ਕੰਮ ਆਪ ਕਰਨ ਲੱਗ ਗਈ। ਹਟਾਇਆ ਉਹਨਾਂ ਨੌਕਰ ਚਾਕਰ ਵੀ ਨਹੀਂ ਕੋਈ। ਉਹਨਾਂ ਨੌਕਰਾਂ ਚਾਕਰਾਂ ਦਾ ਵੀ ਉਹਨੇ ਨਾ ਉਹਨੇ ਧੀ ਨੇ ਬੜਾ ਹੀ ਸਤਿਕਾਰ ਕਰਨਾ, ਉਹਨਾਂ ਨੂੰ ਵੀ ਅਹ, ਪੂਰੀ ਉਹਨਾਂ ਦੀ ਆਓ ਭਗਤ ਕਰਨੀ। ਉਹਨਾਂ ਕਹਿਣਾ ਵੀ ਬੀਬੀ ਜੀ ਅਸੀਂ ਕੰਮ ਇਹ ਕਰ ਲੈਂਦੇ ਆ, ਤੁਸੀਂ ਰਹਿਣ ਦਿਓ। ਉਹਨੇ ਕਹਿਣਾ ਨਹੀਂ, ਤੂੰ ਆ ਕੋਈ ਹੋਰ ਕੰਮ ਕਰ ਲੈ, ਆਹ ਕੰਮ ਮੈਂ ਆਪ ਕਰੂੰਗੀ। ਚਲੋ ਉਹਨੇ ਕਰਦੇ ਕਰਦੇ ਨੌਕਰਾਂ ਚਾਕਰਾਂ ਦੇ ਵਿੱਚ ਵੀ ਉਹਦੀ ਅਹ, ਥੋੜੇ ਦਿਨਾਂ ਦੇ ਵਿੱਚ ਹੀ ਬਹਿ ਜਾ ਬਹਿ ਜਾ ਹੋ ਗਈ, ਸਰਦਾਰਨੀ ਜੀ, ਸਰਦਾਰਨੀ ਜੀ, ਛੋਟੀ ਸਰਦਾਰਨੀ, ਛੋਟੀ ਸਰਦਾਰਨੀ ਹੋਣ ਲੱਗ ਗਈ।
ਇਹ ਵੇਖ ਕੇ ਵੱਡੀ ਨੂੰ ਵੀ ਥੋੜ੍ਹਾ ਜਿਹਾ ਮਨ ਚ ਆਇਆ ਵੀ ਇਹ ਕੁਝ ਲੈ ਦੇ ਕੇ ਵੀ ਨਹੀਂ ਆਈ, ਇਹ ਆਪਦੇ ਕਿਸ ਤਰੀਕੇ ਨਾਲ ਇਹਨੇ ਸਾਰਿਆਂ ਦੇ ਦਿਲਾਂ ਤੇ ਰਾਜ ਕਰ ਲਿਆ, ਹੁਣ ਸਾਰੇ ਪਰਿਵਾਰ ਤੇ ਪਰਿਵਾਰ ਦੇ ਦਿਲਾਂ 'ਚ ਵਸ ਗਈ। ਉਹ ਜਿਹੜੀ ਵੱਡੀ ਦੇ ਬੱਚੇ ਸੀਗੇ, ਉਹ ਟਿਊਸ਼ਨ ਪੜ੍ਹਨ ਬਾਹਰ ਜਾਂਦੇ ਸੀਗੇ, ਉਹ ਪੜ੍ਹੀ ਲਿਖੀ ਹੋਣ ਕਰਕੇ ਉਹਨੂੰ ਕਹਿਣਾ ਵੀ ਦੀਦੀ ਇਹਨਾਂ ਨੂੰ ਮੈਂ ਘਰੇ ਪੜ੍ਹਾ ਦਿਆਂ, ਤਾਂ ਉਹ ਬੱਚੇ ਵੀ ਘਰੇ ਪੜ੍ਹਨ ਲੱਗ ਗਏ, ਬੱਚੇ ਵੀ ਉਹਦੇ ਨਾਲੋਂ ਜ਼ਿਆਦਾ ਅੱਗੇ ਨਾਲੋਂ ਜ਼ਿਆਦਾ ਹੁਸ਼ਿਆਰ ਹੋ ਗਏ। ਸੋ ਉਹਨੇ ਆਪਦੀ ਜਿਹੜੀ ਜਗ੍ਹਾ ਸੀ ਨਾ, ਉਹ ਆਪਦੀ ਸਮਝ ਬੂਝ ਨਾਲ ਬਣਾ ਲਈ। ਕਿਸੇ ਨੂੰ ਟੋਕਿਆ ਕੀਤਾ ਨਹੀਂ, ਕਿਸੇ ਨੂੰ ਕੁਛ ਇਹ ਨਹੀਂ ਆਖਿਆ ਵੀ ਹਾਂ ਵੀ ਤੂੰ ਵੱਡੀ ਹੋਏਂਗੀ ਤੇ ਆਪਦੇ ਘਰੇ ਹੋਏਂਗੀ, ਤੂੰ ਫਲਾਣ ਹੈ ਤੇ ਚੱਲ ਜਿਵੇਂ ਨੌਕਰ ਚਾਕਰ ਹੈਗੇ ਨੇ ਉਵੇਂ ਕਰੀ ਜਾਂਦੇ ਨੇ ਤੇ ਮੈਂ ਵੀ ਆਪਦਾ। ਨਾ, ਉਹਨੇ ਆਪਦੀ ਸਮਝ ਬੂਝ ਦੇ ਨਾਲ ਉਸ ਪਰਿਵਾਰ ਨੂੰ ਵੀ ਅੱਗੇ ਤੋਰਿਆ, ਸਭ ਦੇ ਦਿਲ ਵੀ ਜਿੱਤੇ ਤੇ ਵਸੇਬਾ ਵੀ ਕੀਤਾ। ਮੇਰੇ ਕਹਿਣ ਦਾ ਮਤਲਬ ਇਹ ਸੀਗਾ ਵੀ ਜਿਹੜੇ ਅੱਜ ਅਸੀਂ ਸਿਰਫ ਦਾਜ ਦੇ ਲਾਲਚ ਚ ਆ ਕੇ, ਆ ਜਿਹੜਾ ਖਾਸ ਕਰਕੇ ਆ ਬੈਂਡਾਂ ਵਾਲਾ ਕੰਮ ਚੱਲਿਆ ਵੀ ਜਿਹੜੀ ਕੁੜੀ ਬੈਂਡ ਲਾ ਲਏ ਤਾਂ ਉਹਦੇ ਪਿੱਛੇ ਰੁਪਈਏ ਲਾ ਦੋ, ਜਾਂ ਕੁੜੀ ਕੈਨੇਡਾ ਤੋਂ ਆਈ ਹੋਵੇ, ਆਸਟ੍ਰੇਲੀਆ ਤੋਂ ਆਈ ਹੋਵੇ, ਅਮਰੀਕਾ ਤੋਂ ਆਈ ਹੋਵੇ, ਤੇ ਕੁਛ ਨਹੀਂ ਦੇਖਦੇ ਅਸੀਂ, ਹਨਾ? ਤੇ ਮੁੰਡੇ ਵਿਆਹੁਣ ਤੁਰ ਪੈਂਦੇ ਆ ਜਾਂ ਮੁੰਡੇ ਵਾਲੇ ਕੁੜੀ ਵਿਆਹੁਣ ਤੁਰ ਪੈਂਦੇ ਆ ਉਹਦੇ ਵੱਲ। ਨਾ, ਇਹ ਨਹੀਂ, ਖਾਨਦਾਨੀਆਂ ਜ਼ਰੂਰ ਦੇਖਿਆ ਕਰੋ। ਇਹ ਜਿਹੜੇ ਵਿਆਹ ਨੇ ਨਾ ਲਾਲਚਾਂ ਵਾਲੇ, ਇਹ ਬਹੁਤਾ ਚਿਰ ਨਹੀਂ ਨਿਭਦੇ ਹੁੰਦੇ। ਸਿਆਣੇ ਹੋ ਜੋ, ਇਹ ਜ਼ਿੰਦਗੀ ਦੇ ਮਸਲੇ ਨੇ, ਇਹ ਕੋਈ ਚਾਰ ਦਿਨਾਂ ਦੀ ਖੇਡ ਨਹੀਂ, ਇਹ ਪੀ ਆਰ ਤੱਕ ਦੀ ਖੇਡ ਨਹੀਂ ਹੁੰਦੀ। ਜਾਂ ਇਹ ਜਿਹੜਾ ਕੋਈ ਤੁਹਾਨੂੰ ਕੋਈ ਵੀਹ ਪੰਜਾਹ ਲੱਖ ਰੁਪਈਆ ਕੋਈ ਲਾਉਂਦਾ ਨਾ, ਉਹਦੇ ਨਾਲ ਉਮਰ ਨਹੀਂ ਟੱਪਦੀ ਤੁਹਾਡੀ। ਖਾਨਦਾਨੀ ਵੇਖ ਕੇ ਬੱਚਿਆਂ ਦੇ ਰਿਸ਼ਤੇ ਕਰਿਆ ਕਰੋ, ਅੱਜ ਦੇ ਟਾਈਮ ਦੇ ਵਿੱਚ ਇਹ ਬਹੁਤ ਜ਼ਰੂਰੀ ਹੈ। ਬਾਕੀ ਤੁਸੀਂ ਸਾਰੇ ਸੱਜਣ ਸਿਆਣੇ ਹੋ, ਜ਼ਰੂਰ ਵਿਚਾਰ ਦਿਆ ਜੇ ਕਿ ਮੇਰੀ ਗੱਲ ਸਹੀ ਹੈ ਕਿ ਨਹੀਂ।